ਕਿਸੇ ਨੂੰ ਹੈਲੋ, ਹਾਈ, ਨਮਸਤੇ, ਸਤਿ ਸ੍ਰੀ ਅਕਾਲ ਕਰਨ ਦਾ ਪਤਾ ਕਿੱਡਾ ਵੱਡਾ ਮਹੱਤਵ ਹੈ, ਕਿੰਨਾ ਵੱਡਾ ਫਲ ਮਿਲਦਾ ਸਾਨੂੰ? ਮਹਾਭਾਰਤ ਦੇ ਯੁੱਧ ਦੇ ਵਿੱਚ ਸਭ ਤੋਂ ਵੱਡੀ ਤਾਕਤ ਪਤਾ ਕੌਣ ਸੀ? ਭੀਸ਼ਮ ਪਿਤਾਮਾ ਜੀ। ਤਾਂ ਭੀਸ਼ਮ ਪਿਤਾਮਾ ਇੱਕ ਦਿਨ ਸੋਚਦੇ ਨੇ ਵੀ ਯਾਰ ਰੋਜ਼ ਰੋਜ਼ ਦਾ ਨਾ ਝੰਜੜ ਮੁਕਾ ਦੇਣਾ ਮਹਾਭਾਰਤ ਦਾ, ਅੱਜ ਯੁੱਧ ਹੀ ਖਤਮ ਕਰ ਦੇਣਾ। ਤਾਂ ਉਹ ਕਹਿੰਦੇ ਵੀ ਅੱਜ ਨਾ ਪਾਂਡਵ ਸੂਰਜ ਚੜ੍ਹਦਾ ਤਾਂ ਦੇਖਣਗੇ, ਸੂਰਜ ਛਿਪਦਾ ਇਹਨਾਂ ਦੇ ਨਸੀਬ ਨਹੀਂ ਹੋਣਾ, ਅੱਜ ਖਤਮ ਹੀ ਕਰਨਾ ਸਾਰਾ ਕੁਝ। ਕ੍ਰਿਸ਼ਨ ਜੀ ਭਗਵਾਨ ਸੀਗੇ, ਇਹ ਗੱਲ ਉਹਨਾਂ ਦੇ ਵਾਈਫ ਹੁੰਦੀ ਹੈ, ਉਹ ਦ੍ਰੌਪਦੀ ਜੀ ਨੂੰ ਦੱਸਦੇ, ਦ੍ਰੌਪਦੀ ਜੀ ਨੂੰ ਦੱਸਦੇ ਕੁਝ ਨਹੀਂ, ਸਿਰਫ ਇੰਨਾ ਹੀ ਕਹਿੰਦੇ ਨੇ ਭੀਸ਼ਮ ਪਿਤਾਮਾ ਜੀ ਦੇ ਕਕਸ਼ ਜਾ ਕੇ ਆਓ। ਕਕਸ਼ ਜਿੱਥੇ ਭੀਸ਼ਮ ਪਿਤਾਮਾ ਜੀ ਰਹਿੰਦੇ ਨੇ। ਦ੍ਰੌਪਦੀ ਜੀ ਜਾਂਦੇ ਨੇ, ਉਹ ਨਮਸਕਾਰ ਕਰਦੇ ਨੇ ਤੇ ਭੀਸ਼ਮ ਪਿਤਾਮਾ ਜੀ ਉਹਨਾਂ ਨੂੰ ਇੱਕ ਅਸ਼ੀਰਵਾਦ ਦਿੰਦੇ ਨੇ, ਸਦਾ ਹੀ ਸੁਹਾਗਵਤੀ ਭਵ। ਤਾਂ ਉਸ ਬੁਲਾਈ ਹੋਈ ਨਮਸਤੇ ਨੇ ਪਾਂਡਵਾਂ ਦੀ ਜਾਨ ਬਚਾਈ, ਕਿਉਂਕਿ ਅਸ਼ੀਰਵਾਦ ਹੀ ਇਹ ਦੇਤਾ ਕਿ ਸਦਾ ਹੀ ਸੁਹਾਗਵਤੀ ਭਵ। ਇੰਨੀ ਗੱਲ ਕਹਿ ਕੇ ਭੀਸ਼ਮ ਪਿਤਾਮਾ ਜੀ ਪੁੱਛਦੇ ਨੇ ਦ੍ਰੌਪਦੀ ਜੀ ਨੂੰ ਕਿ ਤੁਹਾਨੂੰ ਇੱਥੇ ਭੇਜਿਆ ਕਿਹਨੇ ਹੈ? ਤਾਂ ਇੰਨੇ ਨੂੰ ਕ੍ਰਿਸ਼ਨ ਜੀ ਪਿੱਛੇ ਆ ਕੇ ਖੜ ਜਾਂਦੇ ਨੇ, ਇਸ਼ਾਰਾ ਕਰਦੇ ਨੇ, ਉਹ ਕਹਿੰਦੇ ਯੈਸ I ਨੋ ਕਿ ਇਹ ਕੰਮ ਸਿਰਫ ਤੇ ਸਿਰਫ ਕ੍ਰਿਸ਼ਨ ਹੀ ਕਰ ਸਕਦਾ। ਤਾਂ ਉਹ ਸਤਿ ਸ੍ਰੀ ਅਕਾਲ, ਉਸ ਨਮਸਤੇ, ਉਸ ਹੈਲੋ 'ਚ ਐਡਾ ਵੱਡਾ ਫਲ ਹੈ। ਤੇ ਜਦੋਂ ਘਰੋਂ ਨਿਕਲਣਾ ਹੈ, ਆਪਣੇ ਪੇਰੈਂਟਸ ਨੂੰ ਸਤਿ ਸ੍ਰੀ ਅਕਾਲ, ਹੈਲੋ, ਹਾਈ, ਨਮਸਤੇ ਬੁਲਾ ਕੇ ਨਿਕਲਣਾ ਹੈ, ਤੇ ਜਦੋਂ ਸਕੂਲ ਜਾਣਾ ਹੈ, ਆਪਣੇ ਅਧਿਆਪਕ ਨੂੰ ਹੈਲੋ, ਹਾਈ, ਨਮਸਤੇ, ਸਤਿ ਸ੍ਰੀ ਅਕਾਲ ਬੁਲਾਉਣੀ। This is real personality.